ਕਮਾ ਕਮਾ ਕੇ ਹੋ ਚੁੱਕੇ ਹੋ ਪਰੇਸ਼ਾਨ? ਨਹੀਂ ਜੁੜਦੇ ਬੈਂਕ ਖਾਤਿਆਂ ਦੇ ਵਿੱਚ ਪੈਸੇ? ਤਾਂ ਹੁਣ ਪੈਸੇ ਜੁੜਨੇ ਹੋਣਗੇ ਆਸਾਨ। ਤੁਸੀਂ ਵੀ ਘਰ ਬੈਠੇ ਬਣ ਸਕਦੇ ਹੋ ਲੱਖਪਤੀ। ਜੀ ਹਾਂ, ਇਸ ਲਈ ਮਿਹਨਤ ਦੀ ਨਹੀਂ, ਤੁਹਾਨੂੰ ਸਮਾਰਟ ਵਰਕ ਦੀ ਲੋੜ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅੱਜ ਦੀ ਦੌੜ ਦੇ ਵਿੱਚ ਹਰ ਇੱਕ ਵਿਅਕਤੀ ਬੈਂਕ ਅਕਾਊਂਟ ਦੇ ਵਿੱਚ ਪੈਸੇ ਸੇਵ ਕਰਨਾ ਚਾਹੁੰਦਾ। ਉਸ ਦੇ ਲਈ ਉਹ ਮਿਹਨਤ ਕਰਦਾ ਹੈ, ਮਜ਼ਦੂਰੀ ਕਰਦਾ ਹੈ, ਕੰਮ ਕਰਦਾ ਹੈ, ਪਰ ਫਿਰ ਵੀ ਜਦੋਂ ਔਖਾ ਵੇਲਾ ਉਸ ਤੇ ਆਉਂਦਾ ਹੈ ਤਾਂ ਉਹਨਾਂ ਦੇ ਅਕਾਊਂਟ ਨੇ ਜਿਹੜੇ ਕਿਤੇ ਨਾ ਕਿਤੇ ਖਾਲੀ ਹੁੰਦੇ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ SBI ਇੱਕ ਅਜਿਹੀ ਸਕੀਮ ਲੈ ਕੇ ਆਇਆ ਜਿਸ ਦਾ ਨਾਮ ਹੈ ਹਰ ਘਰ ਲੱਖਪਤੀ। ਜੀ ਹਾਂ, ਹਰ ਘਰ ਲੱਖਪਤੀ ਯੋਜਨਾ ਦਾ ਮਤਲਬ ਹੈ ਕਿ ਹੁਣ ਹਰ ਇੱਕ ਵਿਅਕਤੀ ਹੈ ਜਿਹੜਾ ਲੱਖਪਤੀ ਬਣ ਸਕਦਾ ਹੈ ਤੇ ਇਸ ਦੀ ਜ਼ਿੰਮੇਵਾਰੀ ਖੁਦ ਬੈਂਕ ਦੇ ਵੱਲੋਂ ਲਈ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇਸ ਦਾ ਮੇਨ ਮੋਟਿਵ ਦੱਸਿਆ ਜਾ ਰਿਹਾ ਹੈ ਕਿ ਹਰ ਇੱਕ ਮਨੁੱਖ ਨੂੰ ਆਰਥਿਕ ਸੁੱਖ ਦੇਣਾ। ਤਾਂ ਦੱਸ ਦਈਏ ਕਿ ਤੁਸੀਂ ਇਸ ਸਕੀਮ ਨੂੰ ਕਿਵੇਂ ਅਪਲਾਈ ਕਰ ਸਕਦੇ ਹੋ, ਕਿਵੇਂ ਇਸ ਯੋਜਨਾ ਦਾ ਲਾਭ ਉਠਾ ਸਕਦੇ ਹੋ। ਭਾਰਤੀ ਸਟੇਟ ਬੈਂਕ ਯਾਨੀ SBI ਨੇ ਹਰ ਘਰ ਲੱਖਪਤੀ ਨਾਮ ਦੀ ਨਵੀਂ ਆਵਰਤੀ ਜਮ੍ਹਾਂ ਯੋਜਨਾ ਸ਼ੁਰੂ ਕੀਤੀ ਹੈ। ਇਸ ਸਕੀਮ ਦਾ ਉਦੇਸ਼ ਛੋਟੀਆਂ ਮਾਸਿਕ ਬਚਤਾਂ ਰਾਹੀਂ ਲੋਕਾਂ ਨੂੰ 1 ਲੱਖ ਰੁਪਏ ਜਾਂ ਇਸ ਤੋਂ ਵੱਧ ਦਾ ਫੰਡ ਬਣਾਉਣ ਦੇ ਵਿੱਚ ਮਦਦ ਕਰਦਾ ਹੈ। ਇਹ ਸਕੀਮ ਉਹਨਾਂ ਵਿਅਕਤੀਆਂ ਲਈ ਤਿਆਰ ਕੀਤੀ ਗਈ ਹੈ ਜੋ ਨਿਯਮਤ ਤੌਰ ਤੇ ਹਰ ਮਹੀਨੇ ਆਪਣੀ ਤਨਖਾਹ ਦੇ ਵਿੱਚੋਂ ਕੁਝ ਪੈਸੇ ਬਚਾਉਂਦੇ ਨੇ ਤੇ ਨਿਸ਼ਚਿਤ ਵਿਆਜ ਅਤੇ ਸਮੇਂ ਲਈ ਨਿਯਮਤ ਮਾਸਿਕ ਬਚਤਾਂ ਦਾ ਨਿਵੇਸ਼ ਕਰਨਾ ਚਾਹੁੰਦੇ ਨੇ। ਜਾਣੋ SBI ਦੀ ਲੱਖਪਤੀ ਸਕੀਮ ਤੁਹਾਨੂੰ ਲੱਖਪਤੀ ਬਣਨ ਦੇ ਵਿੱਚ ਕਿਵੇਂ ਮਦਦ ਕਰੇਗੀ। ਇਸ ਯੋਜਨਾ ਦੇ ਤਹਿਤ ਗਾਹਕ 3 ਤੋਂ 10 ਸਾਲਾਂ ਦੀ ਲਚਕਦਾਰ ਮਿਆਦ ਲਈ ਮਹੀਨਾਵਾਰ ਬਚਤ ਕਰ ਸਕਦੇ ਨੇ। 10 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਬੱਚੇ ਵੀ SBI ਦੀ ਇਸ ਸਕੀਮ 'ਚ ਨਿਵੇਸ਼ ਕਰ ਸਕਦੇ ਨੇ। ਜਿਹੜੇ ਬੱਚੇ ਦਸਤਖਤ ਨਹੀਂ ਕਰ ਸਕਦੇ, ਉਹਨਾਂ ਲਈ ਖਾਤਾ ਮਾਤਾ-ਪਿਤਾ ਜਾਂ ਕਾਨੂੰਨੀ ਸਰਪ੍ਰਸਤ ਨਾਲ ਖੋਲ੍ਹਿਆ ਜਾ ਸਕਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ SBI ਦੀ ਨਵੀਂ ਸਕੀਮ ਕਿਵੇਂ ਕੰਮ ਕਰਦੀ ਹੈ। ਇਸ ਸਕੀਮ ਦੇ ਵਿੱਚ ਮਿਆਦ ਪੂਰੀ ਹੋਣ ਦੀ ਰਕਮ ਦੱਸਦੇ ਕਿ 1 ਲੱਖ ਰੁਪਏ ਤੋਂ ਸ਼ੁਰੂ ਹੁੰਦੀ ਹੈ। ਗਾਹਕ ਆਪਣੀ ਪਸੰਦ ਦੀ ਮਿਆਦ ਤੇ ਮਹੀਨਾਵਾਰ ਕਿਸ਼ਤ ਚੁਣ ਸਕਦੇ ਨੇ। ਉਦਾਹਰਨ ਲਈ, ਜੇਕਰ ਗਾਹਕ ਕੋਲ 3 ਸਾਲਾਂ ਲਈ ਮਹੀਨਾਵਾਰ 2500 ਰੁਪਏ ਜਮ੍ਹਾਂ ਕਰਦਾ ਹੈ ਤਾਂ ਉਸ ਨੂੰ ਮਿਆਦ ਪੂਰੀ ਹੋਣ ਤੇ 1 ਲੱਖ ਮਿਲੇਗਾ। ਜੇਕਰ ਤੁਸੀਂ 10 ਸਾਲਾਂ ਲਈ ਕੋਈ ਪਲਾਨ ਚੁਣਦੇ ਹੋ ਤਾਂ ਮਹੀਨਾਵਾਰ ਕਿਸ਼ਤ ਘਟ ਕੇ 591 ਰੁਪਏ ਹੋ ਜਾਂਦੀ ਹੈ। ਤੇ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਮਹੀਨਾਵਾਰ ਕਿਸ਼ਤ ਯੋਜਨਾ ਯੋਜਨਾ ਸ਼ੁਰੂ ਕਰਨ ਦੇ ਸਮੇਂ ਲਾਗੂ ਹੋਣ ਵਾਲੀ ਵਿਆਜ ਦਰ ਤੇ ਆਧਾਰਿਤ ਹੈ, ਯਾਨੀ ਇਸ ਤੇ ਪਹਿਲਾਂ ਤੋਂ ਤੈਅ ਵਿਆਜ ਮਿਲਦਾ ਹੈ। ਵਿਆਜ ਦਰਾਂ ਅਤੇ ਟੈਕਸ ਸਕੀਮ ਦੇ ਅਧੀਨ ਵਿਆਜ ਦਰਾਂ ਗ੍ਰਾਹਕ ਦੀ ਸ਼੍ਰੇਣੀ ਦੇ ਅਨੁਸਾਰ ਬਦਲਦੀਆਂ ਰਹਿੰਦੀਆਂ ਨੇ। ਤਾਂ ਆਮ ਗਾਹਕਾਂ ਲਈ ਵਿਆਜ ਦਰ ਹੈ ਜਿਹੜਾ 6.75% ਤੱਕ ਹੈ। ਇਸ ਦੇ ਨਾਲ ਹੀ ਜੇਕਰ ਸੀਨੀਅਰ ਨਾਗਰਿਕ ਇਸ ਦੀ ਵਰਤੋਂ ਕਰਦੇ ਨੇ ਤਾਂ ਉਹਨਾਂ ਲਈ ਵਿਆਜ ਦਰ 7.25% ਤੱਕ ਹੈ। SBI ਕਰਮਚਾਰੀਆਂ ਅਤੇ ਸੀਨੀਅਰ ਸਿਟੀਜ਼ਨ ਕਰਮਚਾਰੀਆਂ ਨੂੰ 8% ਤੱਕ ਦਾ ਵਿਆਜ ਮਿਲਦਾ ਹੈ। ਇਨਕਮ ਟੈਕਸ ਨਿਯਮਾਂ ਅਨੁਸਾਰ ਸਕੀਮ ਤੇ TDS ਲਾਗੂ ਜ਼ਰੂਰ ਹੁੰਦਾ ਹੈ। ਤਾਂ ਇਸ ਦੇ ਨਾਲ ਹੀ ਜੇਕਰ ਸਕੀਮ ਤੁਹਾਨੂੰ ਫਾਇਦਾ ਦਿੰਦੀ ਹੈ ਤਾਂ ਇਸ ਤੇ ਜੁਰਮਾਨਾ ਵੀ ਹੋ ਸਕਦਾ ਹੈ। ਹਾਲਾਂਕਿ ਕਿਸ਼ਤਾਂ ਦੇ ਵਿੱਚ ਦੇਰੀ ਤੇ ਜੁਰਮਾਨਾ ਜ਼ਰੂਰ ਲਗਾਇਆ ਜਾ ਸਕਦਾ ਹੈ। ਤਾਂ 100 ਰੁਪਏ ਦੀ ਕਿਸ਼ਤ ਤੇ ਜੁਰਮਾਨਾ ਜਿਹੜਾ 1.5 ਤੋਂ 2 ਰੁਪਏ ਤੱਕ ਹੋ ਸਕਦਾ ਹੈ। ਇਹ ਜੁਰਮਾਨਾ ਮਿਆਦ ਤੇ ਨਿਰਭਰ ਕਰਦਾ ਹੈ। ਤੇ ਇਸ ਦੇ ਨਾਲ ਹੀ ਜੇਕਰ 6 ਕਿਸ਼ਤਾਂ ਲਗਾਤਾਰ ਜਮ੍ਹਾਂ ਨਹੀਂ ਕੀਤੀਆਂ ਜਾਂਦੀਆਂ ਤਾਂ ਖਾਤਾ ਬੰਦ ਕਰ ਦਿੱਤਾ ਜਾਏਗਾ ਤੇ ਬਕਾਇਆ ਰਕਮ ਗਾਹਕ ਦੇ ਬੱਚਤ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਦਿੱਤੀ ਜਾਏਗੀ।